ਕਦੇ ਸੋਚਿਆ ਨਹੀਂ ਕਿ ਸਾਡੇ ਘਰਾਂ ਤੱਕ ਪਾਣੀ ਅੰਦਰਾਂ ਤੱਕ ਆਊਗਾ, ਪਰ ਇਹ ਕਦੇ ਨਹੀਂ ਸੋਚਿਆ, ਪਰ ਜੋ ਰੱਬ ਨੂੰ ਮਨਜ਼ੂਰ ਹੈ।
ਮੌਕਾ ਹੀ ਨਹੀਂ ਮਿਲਿਆ ਜੀ ਇਹਨਾਂ ਨੂੰ ਕੱਢਣ ਦਾ, ਦਾਣੇ ਕੱਢਣ ਦਾ ਮੌਕਾ ਹੀ ਨਹੀਂ ਮਿਲਿਆ। ਤਾਂ ਤੁਸੀਂ ਦੇਖਣ ਦੇ ਜੇ ਕੁਝ ਵੀ ਨਹੀਂ ਰਹਿ ਗਿਆ ਇਹਨਾਂ ਕੋਲ।
ਅਸੀਂ ਅੱਜ ਫੇਰਾ ਮਾਰਨ ਆਏ ਆਪਣੇ ਘਰ ਕੀ ਵੇਖ ਕੇ ਆਈਏ, ਪਰ ਆਪਣਾ ਘਰ ਵੇਖ ਕੇ ਲੱਗਣ ਨਹੀਂ ਰਿਹਾ ਕਿ ਸਾਡਾ ਘਰ ਹੈ। ਬਰਬਾਦ ਹੋ ਗਏ ਭਾਜੀ, ਸਾਡੇ ਕੁਛ ਵੀ ਨਹੀਂ ਹੈਗਾ, ਕਿਉਂਕਿ ਇਹਦੇ ਪਾਪਾ 7 ਸਾਲ ਤੋਂ ਮੰਜੀ 'ਤੇ, ਉਹ ਕੁਝ ਵੀ ਨਹੀਂ ਕਰ ਸਕਦੇ, ਨਾ ਹੀ ਮਿਹਨਤ ਕਰ ਸਕਦੇ ਆਪਣੀ, ਉੱਠ ਕੇ ਬਹਿ ਵੀ ਨਹੀਂ ਸਕਦੇ, ਉਹਨਾਂ ਨੂੰ ਚੁੱਕ ਕੇ ਅੰਦਰ ਬਾਹਰ ਕਰਨਾ ਪੈਂਦਾ ਹੈ। ਮੈਂ ਉਹਨਾਂ ਨੂੰ ਸਾਂਭਾਂ ਜਾਂ ਬੱਚੀ ਨੂੰ ਸਾਂਭਾਂ ਆਪਣੀ ਨੂੰ।
ਪਾਣੀ ਇੰਨੀ ਤੇਜ਼ੀ ਨਾਲ ਚੜ੍ਹਿਆ, ਤੁਸੀਂ ਆਪ ਦੇਖ ਸਕਦੇ ਕਿ ਉਹਨਾਂ ਨੂੰ ਸਮਾਨ ਕੱਢਣ ਦਾ ਵੀ ਮੌਕਾ ਨਹੀਂ ਮਿਲਿਆ।
ਬਿਲਕੁਲ।
ਜੇ ਪਾਣੀ ਹੌਲੀ ਹੌਲੀ ਹੁੰਦਾ ਤਾਂ ਸ਼ਾਇਦ ਸਮਾਨ ਬਚ ਜਾਂਦਾ।
ਸਾਡਾ ਸਾਰਾ ਸਮਾਨ ਜੋ ਆਹ ਦੇਖ ਸਕਦੇ ਹੋ ਤੁਸੀਂ, ਆਹ ਬਰਬਾਦ ਹੋਇਆ ਪਿਆ।
ਬਹੁਤ ਬੁਰਾ ਹਾਲ ਹੈ।
ਸਾਡੇ ਬੈੱਡ ਵੀ ਜੋ ਟੁੱਟ ਗਿਆ, ਆਹ ਦੇਖੋ ਘਰ ਵੀ ਸਾਡਾ ਨਹੀਂ ਰਿਹਾ ਹੈਗਾ।
ਕਲਾਨੌਰ ਦੇ ਬਿਲਕੁਲ ਲਾਗੇ ਕਰਕੇ ਡੇਅਰੀਵਾਲ ਕਿਰਨ ਪਿੰਡ ਹੈ ਜਿਹੜਾ, ਉਸ ਪਿੰਡ ਦੇ ਇਹ ਘਰ ਤੁਸੀਂ ਮੇਰੇ ਪਿੱਛੇ ਵੇਖ ਰਹੇ ਹੋ। ਇਹ ਤੁਸੀਂ ਫਸਲਾਂ ਦਾ ਹੋਇਆ ਨੁਕਸਾਨ ਦੇਖ ਰਹੇ ਹੋ, ਜਿਹੜਾ ਝੋਨਾ ਪੂਰੀ ਤਰ੍ਹਾਂ ਤਹਿਸ ਨਹਿਸ ਹੋ ਚੁੱਕਿਆ। ਪਿੱਛੇ ਜਿਹੜਾ ਘਰ ਹੈ ਇੱਕ ਉਸ ਪਰਿਵਾਰ ਦਾ ਘਰ ਹੈ ਜਿਸ ਵੀਰ ਨੂੰ ਜਿਹੜਾ ਚੱਲਣ ਫਿਰਨ ਤੋਂ ਵੀ ਅਸਮਰੱਥ ਹੈ। ਪਿਛਲੇ ਕੁਝ ਸਮੇਂ ਪਹਿਲਾਂ ਉਸਦੇ ਐਸੀਆਂ ਸੱਟਾਂ ਲੱਗੀਆਂ ਕਿ ਉਹ ਚੱਲ ਫਿਰ ਵੀ ਨਹੀਂ ਸਕਦਾ। ਪੂਰੀ ਜ਼ਿੰਦਗੀ ਇੱਕ ਮੰਜੇ ਤੇ ਪੈ ਕੇ ਆਪਣਾ ਜੀਵਨ ਬਸਰ ਕਰ ਰਿਹਾ। ਸਾਡੀ ਇੱਕ ਭੈਣ ਹੈ ਤੇ ਉਹਨਾਂ ਦੇ ਦੂਸਰੇ ਪਰਿਵਾਰ ਦਾ ਵੀ ਇੱਕ ਜਿਹੜਾ ਘਰ ਡਿੱਗਿਆ ਤੇ ਇੱਕ ਛੋਟੀ ਜਿਹੀ ਬੱਚੀ ਆ। ਘਰ ਦੇ ਕੀ ਹਾਲਾਤ ਨੇ ਤੁਸੀਂ ਵੇਖ ਰਹੇ ਹੋ। ਅਸੀਂ ਤੁਹਾਨੂੰ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ, ਉਹ ਹਾਲਾਤਾਂ ਬਾਰੇ ਵੀ ਜਾਣੂ ਕਰਵਾਵਾਂਗੇ ਜੋ ਹੜ੍ਹ ਦੇ ਪਾਣੀ ਨੇ, ਰਾਵੀ ਦੇ ਪਾਣੀ ਨੇ ਜਿਹੜਾ ਇਸ ਇਲਾਕੇ ਦੇ ਵਿੱਚ, ਇਸ ਪਾਸੇ ਦੇ ਵਿੱਚ ਮਾਰ ਕੀਤੀ ਹੈ। ਤੁਸੀਂ ਸਾਡੇ ਨਾਲ ਰਹੋ। ਸਾਡੇ ਨਾਲ ਮਾਸਟਰ ਜੀ ਨੇ ਜਿਨ੍ਹਾਂ ਦਾ ਇਹ ਪਿੰਡ ਆ ਤੇ ਉਹਨਾਂ ਨੇ ਸਾਨੂੰ ਦੱਸਿਆ ਸੀ ਕਿ ਇਸ ਪਰਿਵਾਰ ਦੇ ਜਿਹੜੇ ਇਹਨਾਂ ਘਰਾਂ ਦੇ ਹਾਲਾਤ ਕੀ ਨੇ। ਮਾਸਟਰ ਜੀ, ਮੈਨੂੰ ਲੱਗਦਾ ਆਪਾਂ ਆਉਂਦਿਆਂ ਨੂੰ ਹੀ ਸਾਹਮਣੇ ਜਿਹੜੀ ਇਹ ਕਣਕ ਆ ਵੇਖੋ, ਜਿਵੇਂ ਦੇਖ ਰਹੇ ਆ ਵੀ ਪੂਰੀ ਕਾਲੀ ਹੋ ਚੁੱਕੀ ਹੈ ਨਾ, ਤੇ ਇਹ ਪਰਿਵਾਰਾਂ ਦੇ ਹਾਲਾਤ ਨੇ, ਢੋਲਾਂ ਦੇ ਵਿੱਚ ਪਏ ਹੋਏ ਦਾਣੇ, ਸਾਰਾ ਕੁਝ ਜਿਹੜਾ ਤਹਿਸ ਨਹਿਸ ਹੋ ਚੁੱਕਿਆ।
ਬਿਲਕੁਲ ਜੀ, ਬਿਲਕੁਲ ਜੀ, ਮੌਕਾ ਹੀ ਨਹੀਂ ਮਿਲਿਆ ਜੀ ਇਹਨਾਂ ਨੂੰ ਕੱਢਣ ਦਾ, ਦਾਣੇ ਕੱਢਣ ਦਾ ਮੌਕਾ ਹੀ ਨਹੀਂ ਮਿਲਿਆ। ਤਾਂ ਤੁਸੀਂ ਦੇਖਣ ਦੇ ਜੇ ਕੁਝ ਵੀ ਨਹੀਂ ਰਹਿ ਗਿਆ ਇਹਨਾਂ ਕੋਲ, ਸਭ ਕੁਝ ਖਤਮ ਹੋ ਗਿਆ। ਅਜੇ ਤੁਸੀਂ ਅੰਦਰ ਦਾ ਹਾਲ ਦੇਖਿਓ, 1.5 ਤੋਂ 2 ਫੁੱਟ ਪਾਣੀ ਅੰਦਰ ਚੜ੍ਹਿਆ ਹੋਇਆ ਸੀ ਇਹਨਾਂ ਦੇ।
ਅੱਛਾ,
ਬੜੇ ਔਖੇ ਇਹਨਾਂ ਨੂੰ ਕੱਢ ਕੇ ਖੜਿਆ ਇੱਥੋਂ, ਅਤੇ ਸਾਡੇ ਨੜਾਂ ਵਾਲੀ ਪਿੰਡ ਉੱਥੇ ਇਹਨਾਂ ਨੂੰ ਰੈਸਕਿਊ ਕੀਤਾ ਦਾ ਸੀ। ਅਤੇ ਬਹੁਤ ਬੱਤਰ ਹਾਲ ਨੇ ਇਹਨਾਂ ਦੇ, ਬਹੁਤ ਮਾੜੀ ਹਾਲਤ ਹੈ।
ਤੁਸੀਂ ਦੇਖ ਸਕਦੇ ਹੋ ਕਿ ਸਮਾਨ ਇਹ ਹੌਲੀ ਹੌਲੀ ਕੱਢ ਕੇ ਬਾਹਰ ਲਿਜਾ ਰਹੇ ਨੇ। ਆਪਾਂ ਚੱਲਦੇ ਹਾਂ ਅੰਦਰ। ਮਾਸਟਰ ਜੀ ਆ ਜਾਓ ਸਾਡੇ ਨਾਲ। ਘਰ ਖੇਤ ਦੇ ਨਾਲੋਂ ਜਾਂ ਗਲੀ ਦੇ ਨਾਲੋਂ ਕਾਫੀ ਉੱਚਾ ਹੈਗਾ, ਫੇਰ ਵੀ ਤੁਸੀਂ ਕਹਿੰਦੇ ਹੋ ਵੀ 1.5-1.5 ਫੁੱਟ ਇੱਥੇ ਪਾਣੀ ਸੀਗਾ।
ਹਾਂਜੀ ਬਿਲਕੁਲ ਜੀ, ਤੁਸੀਂ ਕੰਧਾਂ ਦੇ ਨਿਸ਼ਾਨ ਦੇਖ ਸਕਦੇ ਜੇ, 1.5 ਤੋਂ 2 ਫੁੱਟ ਦੇ ਨਿਸ਼ਾਨ ਲੱਗੇ ਹੋਏ ਨੇ ਅੰਦਰ।
ਓਏ ਹੋਏ,
ਜਿਹੜੇ ਬੈੱਡ ਨੇ ਉਹ ਗਲ ਗਏ ਨੇ। ਅੰਦਰ ਤੁਸੀਂ ਦੇਖੋਗੇ ਜਾ ਕੇ ਕਿ ਪਾਣੀ ਅੰਦਰ ਤੱਕ ਚਲੇ ਗਿਆ। ਆ ਦੇਖੋ, ਇਸ ਤਰ੍ਹਾਂ ਲੱਗਣਾ ਕਿ ਜਿਵੇਂ ਕੱਦੂ ਕੀਤਾ ਹੁੰਦਾ ਝੋਨਾ ਲਾਉਣ ਵਾਸਤੇ, ਇਹ ਹਾਲਤ ਆ।
ਬਹੁਤ ਮਾੜਾ ਹਾਲ ਆ। ਇੱਧਰ ਵੀ ਮੈਨੂੰ ਲੱਗਦਾ ਇਹਨਾਂ ਦਾ ਜਿਹੜਾ ਸਮਾਨ ਆ ਉਹ ਕੱਢ ਕੱਢ ਕੇ ਰੱਖਿਆ ਹੋਇਆ ਬਹੁਤ ਜ਼ਿਆਦਾ। ਦਿਖਾਓ, ਜ਼ਰੂਰ ਦਿਖਾਓ ਇੱਧਰ ਵੀ। ਤੇ ਸਾਰਾ ਸਮਾਨ ਜਿਹੜਾ ਦੇਖੋ ਕਿਵੇਂ ਬਹੁਤ ਔਖਾ ਮਾਸਟਰ ਜੀ, ਜਿਹੜੇ ਹਾਲਾਤ ਜਿਹੜੇ ਇਹਨਾਂ ਘਰਾਂ ਤੇ ਪਏ ਨੇ, ਜਿਸ ਤਰ੍ਹਾਂ ਇਹਨਾਂ ਵਿੱਚ ਦੀ। ਭੈਣ ਜੀ ਕਿੱਥੇ ਨੇ? ਇੱਧਰ ਨੇ।
ਸਤਿ ਸ਼੍ਰੀ ਅਕਾਲ ਭੈਣ ਜੀ। ਭੈਣ ਜੀ, ਤੁਹਾਡਾ ਵੀ ਇਸੇ ਪਾਸੇ ਮਕਾਨ ਇਹੀ ਹੈ ਤੁਹਾਡਾ?
ਹਾਂਜੀ ਭਾਜੀ, ਸਾਡਾ ਵੀ ਇੱਥੇ ਹੀ ਘਰ ਹੈ। ਤੁਸੀਂ ਦੇਖ ਸਕਦੇ ਹੋ, ਕਿਉਂਕਿ ਦੱਸਣ ਦੀ ਜ਼ਰੂਰਤ ਨਹੀਂ, ਤੁਸੀਂ ਸਭ ਵੇਖ ਸਕਦੇ ਹੋ ਸਾਡੇ ਅੰਦਰ ਜਾ ਕੇ ਕਿ ਸਾਡੇ ਘਰ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ।
ਤੁਸੀਂ ਬਹੁਤ ਬੁਰਾ ਹਾਲ।
ਅਸੀਂ ਬਹੁਤ ਔਖਾ ਟਾਈਮ ਕੱਢਿਆ ਹੈ। ਜਿਸ ਟਾਈਮ ਪਾਣੀ ਆਇਆ ਸੀ, ਬਹੁਤ ਔਖੇ ਨਿਕਲੇ ਸੀ ਇੱਥੋਂ, ਕਿਉਂਕਿ ਪਾਣੀ ਇੱਕਦਮ ਹੀ ਘਰਾਂ ਦੇ ਅੰਦਰ ਹੀ ਆ ਗਿਆ ਸੀ ਅਤੇ ਸਾਨੂੰ ਸਮਾਨ ਕੱਢਣ ਦਾ ਟਾਈਮ ਹੀ ਨਹੀਂ ਲੱਗਾ।
ਪਹਿਲਾਂ ਤੁਹਾਨੂੰ ਲੱਗਿਆ ਸੀਗਾ ਵੀ ਪਾਣੀ ਚੜ੍ਹ ਜੂਗਾ ਇੰਨਾ, ਜਾਂ ਜਦੋਂ ਆਲੇ ਦੁਆਲਿਓਂ ਗੱਲ ਸੁਣੀ ਸੀ?
ਨਹੀਂ, ਅਸੀਂ ਕਦੇ ਸੋਚਿਆ ਨਹੀਂ ਕਿ ਸਾਡੇ ਘਰਾਂ ਤੱਕਰ ਪਾਣੀ ਅੰਦਰਾਂ ਤੱਕਰ ਆਊਗਾ, ਪਰ ਇਹ ਕਦੇ ਨਹੀਂ ਸੋਚਿਆ, ਪਰ ਜੋ ਰੱਬ ਨੂੰ ਮਨਜ਼ੂਰ ਹੈ। ਅਸੀਂ ਬਹੁਤ ਔਖੇ ਬਾਹਰ ਨਿਕਲੇ। ਇੱਕ ਤਾਂ ਇਹਦੇ ਪਾਪਾ ਵੀ ਮੰਜੀ 'ਤੇ, ਉਹਨਾਂ ਨੂੰ ਵੀ ਚੁੱਕ ਕੇ ਜਿਹੜਾ ਅਸੀਂ ਕੋਠੇ 'ਤੇ ਲੈ ਕੇ ਗਏ ਸੀ।
ਅੱਛਾ, ਉਹ ਜਿਵੇਂ ਅਸੀਂ ਦੇਖ ਰਹੇ ਹਾਂ ਉਹਨਾਂ ਨੂੰ ਚੱਲਣ ਫਿਰਨ ਤੋਂ ਵੀ ਅਸਮਰੱਥ ਨੇ।
ਹਾਂਜੀ, ਉਹ ਨਹੀਂ ਚੱਲ ਫਿਰ ਸਕਦੇ।
ਜਦੋਂ ਪਾਣੀ ਆ ਗਿਆ ਤੁਸੀਂ ਉਹਨਾਂ ਨੂੰ ਚੁੱਕ ਕੇ ਕੋਠੇ ਤੇ ਲੈ ਕੇ ਗਏ?
ਹਾਂਜੀ, ਉਹਨਾਂ ਨੂੰ ਚੁੱਕਿਆ ਸੀ, ਇੱਕਦਮ ਹੀ ਕੋਠੇ 'ਤੇ ਚੜ੍ਹਾਇਆ। ਫਿਰ ਬੱਚੇ ਵੀ ਛੋਟੇ ਛੋਟੇ ਸਾਡੇ, ਇਹਨਾਂ ਨੂੰ ਵੀ ਕੋਠੇ 'ਤੇ ਚੜ੍ਹਾਇਆ ਸੀ ਅਤੇ ਫਿਰ ਦੂਜੇ ਦਿਨ ਸਰਕਾਰ ਦੇ ਬੰਦੇ ਆਏ ਸੀ, ਜਿਹੜੇ ਸਾਨੂੰ ਕਿਸ਼ਤੀ 'ਤੇ ਲੈ ਕੇ ਗਏ ਸੀ। ਅਸੀਂ ਪਾਣੀ ਦੇ ਵਿੱਚ ਫਸ ਗਏ ਸੀ।
ਜੀ।
ਛੱਤਾਂ ਦੇ ਉੱਤੇ ਰਾਤ ਕੱਢੀ ਅਸੀਂ ਪੂਰੀ ਭੁੱਖੇ ਭਾਣਿਆਂ ਨੇ। ਸਾਡੇ ਕੋਲ ਕੋਈ ਰਾਸ਼ਨ ਪਾਣੀ ਨਹੀਂ ਸੀ, ਸਭ ਕੁਛ ਰੁੜ ਰੜ ਗਿਆ ਸਾਡਾ।
ਮਾਸਟਰ ਜੀ ਨੇੜੇ ਆ ਜਾਓ, ਤੁਸੀਂ ਵੀ ਆ ਜਾਓ। ਇਹਦਾ ਮਤਲਬ ਜੀ ਜਦੋਂ ਪਾਣੀ ਆਇਆ ਇਹਨਾਂ ਪਰਿਵਾਰਾਂ ਨੂੰ ਸੰਭਲਣ ਦਾ ਮੌਕਾ ਵੀ ਨਹੀਂ ਮਿਲਿਆ।
ਨਹੀਂ, ਉਹ ਫਿਰ ਜਦੋਂ ਪਾਣੀ ਚੜ੍ਹ ਗਿਆ, ਪਾਣੀ ਇੱਕਦਮ ਇਕੱਠਾ ਹੀ ਆਇਆ ਨਾ ਪਾਣੀ ਸਾਰਾ, ਅਤੇ ਉਦੋਂ ਮੌਕਾ ਹੀ ਨਹੀਂ। ਪਹਿਲਾਂ ਲੋਕਾਂ ਨੂੰ ਇਹ ਆਸ ਹੀ ਨਹੀਂ ਸੀ ਵੀ ਇੰਨਾ ਪਾਣੀ ਇੱਥੇ ਆ ਜਾਣਾ ਵਾ।
ਬਿਲਕੁਲ
ਉਹ ਪਾਣੀ ਇੱਕਦਮ ਆਇਆ ਅਤੇ ਫਿਰ ਇਹ ਵਿਚਾਰੇ ਸਾਰੇ ਘਿਰ ਗਏ। ਉੱਤੇ ਛੱਤ ਵੀ ਹੈ ਨਹੀਂ ਵਿਚਾਰਿਆਂ, ਕਮਰਾ ਜਾਂ ਤਾਂ ਕਹਿੰਦੇ ਕਮਰਾ ਜਿਹਦੇ ਉੱਪਰ ਹੈਗਾ ਨਾ, ਉਹ ਤਾਂ ਲੋਕ ਉੱਪਰਲੇ ਕੋਠੇ 'ਤੇ ਚਲੇ ਗਏ, ਕੋਈ ਸਮਾਨ ਸਮੂਨ ਵੀ ਥੋੜ੍ਹਾ ਬਹੁਤਾ ਲੈ ਗਏ।
ਜੀ। ਜੀ ਬਿਲਕੁਲ।
ਇਹ ਉੱਪਰ ਵਿਚਾਰੇ ਨੇ ਕਹਿੰਦਾ ਉਹਨਾਂ ਸਮਾਨ ਚੁੱਕ ਕੇ ਉੱਤੇ ਰੱਖਿਆ ਵੀ ਆ, ਉਹ ਤਰਪਾਲ ਤਰਪੂਲਾਂ ਪਾਈਆਂ, ਪਰ ਉਹ ਮਸ਼ੀਨਾਂ ਤੋਂ ਉਸਨੇ ਵੇਖ ਲਿਆ ਸਾਰੇ ਉੱਤੇ ਪਈਆਂ ਸਾਰੇ ਵਿਚਾਰਿਆਂ, ਉਹ ਵੀ ਸਾਰਾ ਪਾਣੀ ਉੱਤੇ ਪੈਂਦਾ ਰਿਹਾ ਰਾਤ ਵਿਚਾਰਿਆਂ ਦਾ।
ਹੂੰ ਬਿਲਕੁਲ ਬਿਲਕੁਲ।
ਉਹਨਾਂ ਦੇ ਰਾਤ ਇੱਦਾਂ ਹੀ ਲੜੇ ਲੱਗ ਗਏ, ਉਹ ਅਗਲੇ ਨਾਲ ਕੱਢੇ ਲੋਕਾਂ ਇੱਥੋਂ ਆਉਣਾ ਇਹਨਾਂ ਨੂੰ।
ਹੂੰ
ਫਿਰ ਇਹ ਪ੍ਰੋਬਲਮ ਬੜੀ। ਤੁਸੀਂ ਅੰਦਰ ਜਾ ਕੇ ਵੇਖ ਸਕਦੇ, ਅੰਦਰ ਸਾਰਾ ਹੀ ਨਾ ਉਹ ਅੰਦਰ ਕਮਰੇ ਪਾਟ ਗਏ, ਅੰਦਰ ਪਾਣੀ ਹੁਣ ਵੀ ਸਿਮਣ ਡਿਆ ਜੇ, ਛੇਵੇਂ ਸੱਤਵੇਂ ਦਿਨ ਬਾਅਦ ਤੱਕ ਪਾਣੀ ਸਿਮਣ ਡਿਆ ਜੇ ਅੰਦਰ।
ਮੈਂ ਦੇਖ ਰਿਹਾ ਸੀਗਾ ਆਪਾਂ ਕਿ ਬਾਹਰਲੇ ਪਾਸੇ ਵੀ ਜਿਹੜਾ ਖੇਤਾਂ ਦੇ ਵਿੱਚ ਘਰ ਦੇ ਆਲੇ ਦੁਆਲੇ ਪੂਰਾ ਪਾਣੀ ਖੜ੍ਹਾ ਹੈਗਾ।
ਆਹ ਵੇਖੋ ਨਾ ਪਾਣੀ, ਇਹ ਪਾਣੀ ਅਜੇ ਵੀ ਪਾਣੀ ਤੁਰਿਆ ਫਿਰਦਾ ਫਿਰਦਾ ਖੇਤਾਂ ਦੇ ਵਿੱਚ।
ਹੋਏ ਹੋਏ, ਪੂਰਾ ਸਮਾਨ ਹੀ ਸਾਰਾ ਕੁਛ ਹੀ ਤਹਿਸ ਨਹਿਸ ਹੋ ਗਿਆ ਜੀ।
ਆਹ ਵੇਖੋ ਸਾਰਾ,
ਕੰਧਾਂ 'ਤੇ ਦੇਖੋ ਕਿੱਥੇ ਤੱਕ ਰੇਜੀ ਚੜ੍ਹੀ ਹੋਈ ਆ।
ਆਹ ਪਾਟੀਆਂ, ਆਹ ਥੱਲੇ ਸਾਰੀ ਅੱਧੋ ਕੰਧ ਪਰਲੇ ਬੰਨੇ ਪਾਟੀ ਆ, ਫਰਸ਼ ਆਪਕੋ ਸਾਰਾ ਪਾਟਿਆ।
ਓਏ ਹੋਏ।
ਅਤੇ ਆਹ ਇੱਥੇ ਨਾ ਨੁੱਕਰਾਂ ਪਿੱਛੇ ਪਾਟੀ, ਇਹ ਥੱਲੇ ਨਾ ਜੇ ਬੈੱਡ ਖਿਸਕਾਉਣ ਵਾਲਾ, ਉਹ ਬੈੱਡ ਵੇਖੋ ਥੱਲੇ, ਉਹ ਗਲ ਗਿਆ ਥੱਲੇ ਨਾਲ ਹੀ।
ਹੂੰ ਹੂੰ
ਆਹ ਨਾ ਸਮਾਨ ਅੱਜ ਹੀ ਕੱਢਿਆ, ਉਦੋਂ ਤੱਕ ਆਇਆ ਹੀ ਨਹੀਂ ਗਿਆ ਇੱਥੇ, ਪਾਣੀ ਜ਼ਿਆਦਾ ਸੀਗਾ।
ਭੈਣੇ ਆਇਓ ਉਰੇ, ਇੱਥੇ ਆ ਜਾਓ।
ਅਤੇ ਅੱਜ ਹੀ ਇਹਨਾਂ ਸਮਾਨ ਕੱਢਿਆ ਅਤੇ ਹੁਣ ਆਹ ਖਲਾਰਾ ਪਾਇਆ ਇਹਨਾਂ ਨੇ ਸਾਰਾ ਕੁਛ ਵਿਚਾਰਿਆਂ ਨੇ। ਅਤੇ ਹੁਣ ਸਮਾਨ ਵੀ ਵਰਤਣ ਵਾਲਾ ਵੀ ਨਹੀਂ, ਕੱਪੜਾ ਵੀ ਸਾਰੇ ਗਲ ਗੁਲ ਗਿਆ, ਖਰਾਬ ਹੋ ਗਿਆ।
ਆ ਤੁਸੀਂ ਆ ਕੇ ਸਮਾਨ ਅੱਜ ਹੀ ਛੇੜਿਆ ਇਹ?
5-6 ਦਿਨ ਪਾਣੀ 'ਚ ਰਹੇ।
ਹਾਂਜੀ ਵੀਰ ਜੀ, ਅਸੀਂ ਅੱਜ ਫੇਰਾ ਮਾਰਨ ਆਏ ਆਪਣੇ ਘਰ ਕੀ ਵੇਖ ਕੇ ਆਈਏ, ਪਰ ਆਪਣਾ ਘਰ ਵੇਖ ਕੇ ਲੱਗਣ ਨਹੀਂ ਰਿਹਾ ਕਿ ਸਾਡਾ ਘਰ ਹੈ। ਬਰਬਾਦ ਹੋ ਗਏ ਭਾਜੀ, ਸਾਡੇ ਕੁਛ ਵੀ ਨਹੀਂ ਹੈਗਾ।
ਆ ਇੱਕ ਕਮਰਾ ਤੁਹਾਡਾ ਇਹੀ ਇਹਨਾਂ ਕੋਲੇ ਜੀ ਟਿਕਾਣਾ?
ਆ ਇਹਨਾਂ ਕੋਲ ਇੱਕ, ਇਹਨਾਂ ਕੋਲ ਇੱਕ ਕਮਰਾ ਹੈ।
ਹਾਂਜੀ, ਸਾਡੇ ਕੋਲ ਇਹੀ ਇੱਕ ਕਮਰਾ।
ਇੰਨੇ ਥਾਂ 'ਚ ਪੰਜ ਪਰਿਵਾਰ ਰਹੇ ਨੇ, ਪੰਜ ਘਰ ਨੇ, ਪੰਜ ਹੀ ਕਮਰੇ ਨੇ ਅਤੇ ਪੰਜ ਹੀ ਪਰਿਵਾਰ ਨੇ।
ਅੱਛਾ ਜੀ। ਓਏ ਹੋਏ।
ਇੱਕ ਇੱਕ ਕਮਰਾ ਸਾਰਿਆਂ ਨਾਲ ਵਿਚਾਰਿਆਂ ਕੋਲ ਹੈਗਾ ਸੀਗਾ।
ਜਿਹੜੀ ਸਭ ਤੋਂ ਵੱਡੀ ਦੁੱਖ ਦੀ ਗੱਲ ਆ ਦੋਸਤੋ, ਉਹ ਜਿਵੇਂ ਅਸੀਂ ਪਹਿਲਾਂ ਦੱਸਿਆ ਵੀ ਇਹਨਾਂ ਦੇ ਜਿਹੜੇ ਪਤੀ ਆ ਉਹ ਚੱਲਣ ਫਿਰਨ ਤੋਂ ਅਸਮਰੱਥ ਨੇ, ਪਏ ਹੀ ਨੇ ਸਿਰਫ, ਉਹ ਕੁਛ ਨਹੀਂ ਕਰ ਸਕਦੇ। ਇਹ ਭੈਣ ਦੇ ਸਿਰ 'ਤੇ ਸਾਰੀ ਜ਼ਿੰਮੇਵਾਰੀ। ਇਹ ਬੇਟੀ ਤੁਹਾਡੀ ਆ?
ਹਾਂਜੀ, ਸਾਡੀ ਇੱਕੋ ਬੱਚੀ ਹੈ, ਕਿਉਂਕਿ ਇਹਦੇ ਪਾਪਾ 7 ਸਾਲ ਤੋਂ ਮੰਜੀ 'ਤੇ, ਉਹ ਕੁਝ ਵੀ ਨਹੀਂ ਕਰ ਸਕਦੇ, ਨਾ ਹੀ ਮਿਹਨਤ ਕਰ ਸਕਦੇ ਆਪਣੀ, ਉੱਠ ਕੇ ਬਹਿ ਵੀ ਨਹੀਂ ਸਕਦੇ, ਉਹਨਾਂ ਨੂੰ ਚੁੱਕ ਕੇ ਅੰਦਰ ਬਾਹਰ ਕਰਨਾ ਪੈਂਦਾ ਹੈ।
ਹਾਂ, ਇੱਕੋ ਬੱਚੀ ਉਹਨਾਂ ਦੀ।
ਮੈਂ ਉਹਨਾਂ ਨੂੰ ਸਾਂਭਾਂ ਜਾਂ ਬੱਚੀ ਨੂੰ ਸਾਂਭਾਂ ਆਪਣੀ ਨੂੰ? ਮੈਂ ਬਹੁਤ ਦੁਖੀ ਹਾਂ। ਇੱਕ ਤਾਂ ਰੱਬ ਨੇ ਵੀ ਸਾਨੂੰ ਮਾਰ ਦਿੱਤਾ, ਪਹਿਲੇ ਦੇ ਮਰੇ ਸੀ ਅਸੀਂ।
ਤੁਸੀਂ ਦੇਖ ਸਕਦੇ ਸਾਡੇ ਆਹੀ ਹਾਲਾਤ ਹੈ ਘਰ ਦੇ। ਬਸ ਸਰਕਾਰ ਅੱਗੇ ਇਹੀ ਮੰਗ ਕਰਨੇ ਅਸੀਂ ਕਿ ਸਾਨੂੰ ਕੋਈ ਉੱਚੇ ਥਾਂ 'ਤੇ ਘਰ ਬਣਾ ਕੇ ਦੇ ਦਿਓ ਜਿੱਥੇ ਪਾਣੀ ਨਾ ਪਹੁੰਚ ਸਕੇ। ਬਸ ਇਹੀ ਬੇਨਤੀ ਕਰਨੇ ਸਰਕਾਰ ਨੂੰ ਅਸੀਂ।
ਸਮਾਨ ਖੋਲਿਆ ਭੈਣੇ, ਕੁਛ ਆਸ ਸੀਗੀ ਤੁਹਾਨੂੰ ਵੀ ਕੁਛ ਨਾ ਕੁਛ ਕੰਮ ਦੀਆਂ ਚੀਜ਼ਾਂ ਜਾਂ ਤੁਸੀਂ ਕੱਢਣ ਦਾ ਮੌਕਾ ਮਿਲਿਆ ਤੁਹਾਨੂੰ?
ਨਹੀਂ ਵੀਰ ਜੀ, ਸਾਨੂੰ ਕੋਈ ਆਸ ਨਹੀਂ, ਕਿਉਂਕਿ ਸਾਡਾ ਕੁਝ ਵੀ ਨਹੀਂ ਬਚਿਆ ਹੈਗਾ ਜੋ ਕੱਢਣ ਵਾਲਾ ਸੀਗਾ, ਕਿਉਂਕਿ ਸਾਡਾ ਸਾਰਾ ਸਮਾਨ ਜੋ ਆਹ ਦੇਖ ਸਕਦੇ ਹੋ ਤੁਸੀਂ, ਆਹ ਬਰਬਾਦ ਹੋਇਆ ਪਿਆ।
ਬਹੁਤ ਬੁਰਾ ਹਾਲ।
ਸਾਡੇ ਬੈੱਡ ਵੀ ਜੋ ਟੁੱਟ ਗਿਆ। ਦੇਖੋ, ਘਰ ਵੀ ਸਾਡਾ ਨਹੀਂ ਰਿਹਾ ਹੈਗਾ ਕਿ ਅਸੀਂ ਇੱਥੇ ਆ ਸਕੀਏ, ਕਿਉਂਕਿ ਸਾਨੂੰ ਇੱਥੇ ਰਹਿਣ ਦਾ ਵੀ ਖਤਰਾ ਹੈ, ਕਿਉਂਕਿ ਕਿਸੇ ਟਾਈਮ ਕੰਧ ਡਿੱਗ ਸਕਦੀ ਹੈ ਸਾਡੇ 'ਤੇ।
ਬਿਲਕੁਲ ਮਾਸਟਰ ਜੀ, ਵਾਕਈ ਜਿਹੜਾ ਆਲੇ ਦੁਆਲੇ ਜਿਵੇਂ ਦਿਖ ਰਿਹਾ ਹੈਗਾ, ਕੰਧਾਂ ਪਾਟੀਆਂ ਹੋਈਆਂ ਨੇ, ਸੈੱਲ ਚੜੀ ਹੋਈ ਆ ਕੋਈ।
ਹਾਂ, ਨਹੀਂ ਬਹੁਤ। ਉਹ ਦੇਖੋ ਥੱਲੇ ਥੱਲੇ ਫਸ ਉਹ ਬੈੱਡ ਪਾੜ ਗਿਆ, ਆ ਵੀ ਪਾੜ ਗਿਆ, ਸਾਰਾ ਗਲ ਗਿਆ ਸਾਰਾ ਹੀ ਤੇ ਸਾਰਾ ਕੁਛ ਇਹਨਾਂ ਦਾ।
ਬਿਲਕੁਲ ਜੀ।
ਬਾਕੀ ਸਾਰੇ ਕਮਰਿਆਂ 'ਚ ਇਹੋ ਹਾਲ ਹੈ, ਬਾਕੀ ਕਮਰਿਆਂ 'ਚ ਵੀ ਇਹੀ ਹਾਲ ਹੈ ਇਹਨਾਂ ਦਾ।
ਜੋ ਦੇਖ ਰਹੇ ਆ ਉਹੀ ਹਾਲ ਹੈ।
ਉਦੋਂ ਤੇ ਵਿਚਾਰੇ ਨੇ ਨਾ ਉਹ ਜਿਹੜਾ ਨਹੀਂ ਵਿਚਾਰਾ ਚੱਲ ਸਕਦੇ, ਉੱਠ ਵੀ ਨਹੀਂ ਸਕਦੇ, ਉਹਨੂੰ ਰਾਤ ਹੀ ਨਾ ਮੀਂਹ 'ਚ ਉੱਪਰ ਖੜਿਆ, ਉੱਪਰ ਕਮਰਾ ਵੀ ਹੈ ਨਹੀਂ ਕੋਈ, ਉੱਤੇ ਜਾ ਕੇ ਤਰਪਾਲ ਤਰਪਾਲ ਪਾ ਕੇ ਰਾਤ ਵਿਚਾਰੇ ਤੇ ਬੈਠੇ ਰਹੇ ਨਿਆਣਿਆਂ ਨਾਲ ਲੈ ਕੇ, ਮੀਂਹ ਪੈਂਦਾ ਰਿਹਾ ਸਰ, ਖੁੱਲ੍ਹੇ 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 ਹੀ ਵਰਗੇ।
ਜੀ। ਖੁੱਲ੍ਹੀ ਇਹ ਸਮਾਨ ਹੇਠ ਛੱਤ 'ਤੇ ਬਸ।
ਉਦੋਂ ਮੌਕੇ ਤਰਪਾਲ ਲਿਆਉਣ ਦਾ ਵੀ ਕੋਈ ਆਸ ਨਹੀਂ, ਉਹ ਲਿਆਉਣਾ ਕਿੱਥੋਂ, ਜਾਣ ਦੀ ਗੁੰਜਾਇਸ਼ ਹੀ ਕੋਈ ਨਹੀਂ।
ਬਿਲਕੁਲ ਬਿਲਕੁਲ।
ਰਾਤ ਵਿਚਾਰੇ ਉੱਦਾਂ ਇਹਨਾਂ ਕੱਟੀ, ਮੁੜ ਅਗਲੇ ਦਿਨ ਲੋਕਾਂ ਨੇ ਕੱਢਿਆ ਇੱਥੋਂ ਆਣ ਕੇ ਇਹਨਾਂ ਨੂੰ ਬੇੜੀ 'ਤੇ ਲੈ ਕੇ ਗਏ, ਪਾਣੀ ਬਹੁਤ ਸੀਗਾ।
ਪਾਣੀ ਇੰਨੀ ਤੇਜ਼ੀ ਨਾਲ ਚੜ੍ਹਿਆ, ਤੁਸੀਂ ਆਪ ਦੇਖ ਸਕਦੇ ਕਿ ਉਹਨਾਂ ਨੂੰ ਸਮਾਨ ਕੱਢਣ ਦਾ ਵੀ ਮੌਕਾ ਨਹੀਂ ਮਿਲਿਆ।
ਬਿਲਕੁਲ।
ਜੇ ਪਾਣੀ ਹੌਲੀ ਹੌਲੀ ਹੁੰਦਾ ਤਾਂ ਸ਼ਾਇਦ ਸਮਾਨ ਬਚ ਜਾਂਦਾ, ਸਾਰਾ ਸਮਾਨ ਹੀ ਗਰਕ ਹੋ ਗਿਆ। ਦੇਖੋ, ਬਹੁਤ ਔਖਾ ਹੋ ਗਿਆ ਭੈਣ ਵਾਸਤੇ।
ਇੱਥੋਂ ਰਾਵੀ ਮੈਨੂੰ ਲੱਗਦਾ 4 ਕੁ ਕਿਲੋਮੀਟਰ ਹੀ ਮਸਾਂ ਹੋਊਗੀ।
4 ਕਿਲੋਮੀਟਰ 'ਤੇ, ਹਾਂਜੀ, 4-5 ਕਿਲੋਮੀਟਰ 'ਤੇ ਰਾਵੀ ਹੈ।
ਇੱਕ ਆ ਡਰੇਨ ਨਾਲ ਲੱਗਦੀ, ਇਹਨੂੰ ਕਿਰਨ ਨਾਲਾ ਬੋਲਦੇ ਅਸੀਂ ਆ, ਬਿਲਕੁਲ ਨਾਲ ਆ, ਇਹ ਇਹਨਾਂ ਦੀ ਪੈਲੀਆਂ ਦੇ ਨਾਲ ਹੀ ਆ।
ਜੀ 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 ਜੀ। ਅੱਛਾ।
ਔਰ ਤੁਸੀਂ ਹੁਣ ਦੇਖੋਗੇ ਚਾਰ ਚੁਫੇਰੇ ਪਾਣੀ ਜਿਹੜਾ ਖੜਾ ਨਾ, ਉਹ ਸਾਰਾ ਕਿਰਨ ਨਾਲੇ ਤੋਂ ਟੱਪ ਕੇ ਸਾਰਾ ਕੁਛ ਆਇਆ।
ਹੂੰ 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 ਹੂੰ।
ਅਤੇ ਇੱਥੇ ਤੇ ਸੜਕ ਦੇ ਉੱਤੋਂ ਦੀ ਕਿੰਨਾ ਕਿੰਨਾ ਪਾਣੀ ਸੀ, ਅਤੇ ਆਹ ਤਾਂ ਹੁਣੀ ਲੋਕ ਕੱਲ੍ਹ ਹੀ ਲੰਘਣ ਲੱਗੇ ਇੱਥੋਂ ਸੜਕ ਤੋਂ ਦੀ, ਨਹੀਂ ਤਾਂ ਪਾਣੀ ਸਾਰਾ ਤਾਂ ਲੰਘਣਾ ਹੀ ਬੰਦ ਹੋਇਆ ਸੀ ਬਿਲਕੁਲ।
ਜੀ ਜੀ। ਹੂੰ।
ਸਿਰਫ ਜਿਹੜੀ ਬੇੜੀਆਂ ਪਹਿਲਾਂ ਦੋ ਚਾਰ ਬਣਾਈਆਂ ਨੇ ਅਤੇ 3 ਦਿਨ ਬਾਅਦ 'ਚ ਮੁੜ ਕੇ ਮਾੜਾ ਮਾੜਾ ਕੋਈ ਟਰੈਕਟਰ ਆਉਣ ਲੱਗਾ, ਅਤੇ ਆਹ ਗੱਡੀਆਂ ਕੱਲ੍ਹ ਆਉਣ ਲੱਗੀਆਂ, ਗੱਡੀਆਂ ਅਤੇ ਕਾਰਾਂ ਜਿਹੜੀਆਂ ਨੇ, ਮੋਟਰਸਾਈਕਲ ਵਗੈਰਾ ਜਿਹੜੇ ਆ।
ਜੀ। ਹੂੰ। ਨਹੀਂ, ਇੱਥੇ ਨਹੀਂ ਸੀ ਪਹੁੰਚ ਸਕਦਾ ਕੋਈ।
ਇਹ ਪਹਿਲਾਂ ਬੰਦ ਨਹੀਂ, ਇੱਥੇ ਪਹੁੰਚਦੇ ਨਹੀਂ ਸੀ ਪਹਿਲਾਂ ਕੋਈ ਇਹਦੇ।
ਬਿਲਕੁਲ ਬਿਲਕੁਲ।
ਆਹ ਤਾਂ ਹੁਣ ਬਾਅਦ 'ਚ ਹੁਣ ਚੱਲ ਤੁਰਨ ਲੱਗ ਪਿਆ ਕੰਮ ਥੋੜ੍ਹਾ ਜਿਹਾ,
ਜੀ ਜੀ ਜੀ।
ਕਿਰਨ ਦੀ ਮਾਰ ਤਾਂ ਇਹਨਾਂ ਨੂੰ ਹਰ ਸਾਲ ਪੈਂਦੀ ਹੈ, ਇਸੇ ਕਰਕੇ ਬਾਰ-ਬਾਰ ਕਹਿ ਰਹੇ ਹਾਂ ਕਿ ਸਾਡਾ ਉੱਚੇ ਥਾਂ ਕਿਤੇ ਪ੍ਰਬੰਧ ਹੋ ਜੇ, ਕਿਉਂਕਿ
ਪਾਣੀ ਲੱਥਾ ਤੇ ਥੋੜ੍ਹਾ ਜਿਹਾ।
ਹੂੰ।
ਹਰ ਸਾਲ ਹੀ ਫਸਲ ਮਾਰੀ ਜਾਂਦੀ ਇਹਨਾਂ ਦੀ।
ਜੀ।
ਜੇ ਕਿਰਨ ਦਾ ਪਾਣੀ ਹਰ ਸਾਲ ਘਰ 'ਚ ਨਹੀਂ ਆਉਂਦਾ, ਪਰ ਫਸਲਾਂ 'ਤੇ ਨੁਕਸਾਨ ਹੋ ਜਾਂਦਾ, ਅਤੇ ਫਸਲ ਦੇ ਸਿਰ 'ਤੇ ਥੋੜ੍ਹਾ ਬਹੁਤਾ ਹਰ ਕੋਈ ਰੋਟੀ ਖਾ ਰਿਹਾ।
ਹੂੰ। ਉਹ ਬਾਹਰ ਦੇਖ ਰਹੇ ਆ ਜਿਵੇਂ ਝੋਨੇ ਦੀ ਫਸਲ ਜਿਹੜੀ ਪੂਰੀ ਤਰ੍ਹਾਂ ਤਹਿਸ ਨਹਿਸ ਹੋਈ ਹੈ ਜਿਹੜਾ।
ਹਾਂਜੀ ਹਾਂਜੀ।
ਇਸ ਤਰ੍ਹਾਂ ਜਿਹੜੀ ਕਿਰਨ ਆ ਜਾਂ ਹੋਰ ਬਰਸਾਤੀ ਨਾਲੇ ਜਿਹੜੇ ਆ ਨਾ, ਇਹਨਾਂ ਦੀ ਜੇ ਅਪ੍ਰੈਲ ਮਈ 'ਚ ਹੀ ਖਲਾਈ ਹੋ ਜਾਏ ਨਾ, ਉਹ 'ਚ ਸਾਫ਼ ਹੋ ਜਾਣ ਤਾਂ ਕਾਫੀ ਹੱਦ ਤੱਕ ਪਾਣੀ ਖਿੱਚ ਕੇ ਖੜ੍ਹ ਸਕਦੇ ਆ ਇਹ।
ਜੀ ਜੀ ਜੀ। ਹੂੰ ਹੂੰ। ਬਿਲਕੁਲ।
ਪਰ ਹੋਇਆ ਕੀ, ਉਹ ਬੰਦ ਰਹਿਣ ਕਰਕੇ ਉਹਦੀ ਪੂਰੀ ਸਫਾਈ ਨਹੀਂ ਹੋਈ ਅਤੇ ਪਾਣੀ ਜਿਹੜਾ ਉਛਲ ਕੇ ਪੈਲੀਆਂ 'ਚ ਆ ਗਿਆ।
ਹੂੰ।
ਫਿਰ ਤੁਹਾਨੂੰ ਪਤਾ ਪਾਣੀ ਮੁੜ ਕੇ ਰਾਹ ਬਣਾ ਲਏ ਅਤੇ ਫਿਰ ਉਹਨੇ ਜਿੱਧਰ ਨੂੰ ਤੁਰ ਪਿਆ ਫਿਰ ਉਹ ਤੁਰਿਆ ਜਾਣਾ ਫਿਰ ਉਹਨੇ।
ਬਿਲਕੁਲ।
ਅਤੇ ਫਿਰ ਤੁਸੀਂ ਬਾਹਰ ਫਸਲਾਂ ਤੁਸੀਂ ਦੇਖ ਸਕਦੇ ਹੋ ਵੀ ਮੰਜਰਾ ਇੱਕ ਦੂਜੇ ਨਾਲ ਵੱਜ ਕੇ ਅਤੇ ਬਿਲਕੁਲ ਪੱਤਲ ਪੈ ਗਈ, ਮੁੱਕ ਗਿਆ ਕੰਮ ਉਹਨਾਂ ਦਾ।
ਹੂੰ ਹੂੰ।
ਅਤੇ ਉਹਦੇ ਦਾਣਾ ਵਿੱਚ ਕੋਈ ਵੀ ਨਹੀਂ ਗਾ, ਸਾਰਾ ਖਾਲੀ ਆ।
ਬਿਲਕੁਲ ਜੀ।
ਹੁਣ ਵੇਖਣ ਨੂੰ ਭਾਵੇਂ ਝੋਨੇ ਲੱਗਦੇ ਨੇ ਖੜ੍ਹੇ ਨੇ, ਉਹ ਤੋਂ ਪਾਣੀ ਲੱਗਦਾ ਜਾਂਦਾ ਅਤੇ ਪਰ ਉਹਨਾਂ 'ਚੋਂ ਨਿਕਲਣਾ ਕੁਛ ਨਹੀਂ ਗਾ, ਕਿਉਂਕਿ ਉਹਦੇ ਵਿੱਚ ਥੱਲੇ ਜਿਹੜੀ ਪਰਾਲੀ ਉਹ ਵੀ ਬੋ ਮਾਰਨ ਲੱਗ ਪਈ ਆ, ਥੱਲੇ ਨਾਲ ਗਲ ਗਈ ਥੱਲੇ।
ਹੂੰ ਹੂੰ ਹੂੰ। ਬਿਲਕੁਲ ਬਿਲਕੁਲ ਜੀ।
ਅਤੇ ਜਿਹੜੇ ਤੁਸੀਂ ਦਾਣੇ ਮੰਜਰਾ ਹੱਥ 'ਚ ਫੜ ਕੇ ਦੇਖ ਲਿਓ ਭਾਵੇਂ, ਉਹ ਵੇਖਣ ਨੂੰ ਲੋਕਾਂ ਆਖਣਾ ਹੀ ਆ ਵੀ ਸ਼ਾਇਦ ਫਿਰ ਝੋਨਾ ਕੰਮ ਦਾ ਨਹੀਂ, ਪਰ ਝੋਨਾ ਹੈ ਕੁਛ ਨਹੀਂ, ਖਾਲੀ ਹੈ ਬਿਲਕੁਲ।
ਬਿਲਕੁਲ ਬਿਲਕੁਲ। ਹੂੰ। ਕੁਛ ਨਹੀਂ ਹੈ ਉਹਦੇ 'ਚ। ਬਿਲਕੁਲ ਜੀ।
ਅਤੇ ਵੇਖ ਲਓ ਤੁਸੀਂ, ਟੋਹ ਕੇ ਦੇਖ ਲਓ।
ਬਿਲਕੁਲ ਜੀ।
ਇਹ ਕਰਕੇ ਇਹ ਤਾਂ ਇੱਕ ਆਹ ਘਰ ਵੀ ਗਏ ਇਹਨਾਂ ਦੇ, ਇੱਕ ਫਸਲਾਂ ਗਈਆਂ।
ਬਿਲਕੁਲ ਜੀ। ਹੂੰ। ਬਿਲਕੁਲ।
ਹੁਣ ਸਾਡੇ ਇਲਾਕੇ 'ਚ ਹੋਰ ਬਹੁਤੀ ਗੱਲ ਆ, ਬਹੁਤੇ ਜਿਹੜੇ ਜ਼ਿਮੀਂਦਾਰ ਨੇ ਨਾ, ਉਹ ਠੇਕੇ ਦੀ ਜ਼ਮੀਨ ਲਈ ਹੈ ਉਹਨਾਂ ਨੇ।
ਹੂੰ। ਜੀ ਜੀ ਜੀ।
ਹੁਣ ਪਹਿਲਾਂ 50-60 ਹਜ਼ਾਰ ਠੇਕਾ ਦਿੱਤਾ ਹੁੰਦਾ, ਉੱਤੇ 20-25 ਹਜ਼ਾਰ 20 ਖਰਚਾ ਵੀ ਆ ਗਿਆ, 70,000 ਥੱਲੇ ਵੀ ਲੱਗ ਗਏ ਅਤੇ ਰੁਪਈਆ ਨਿਕਲਣਾ ਚੋਂ ਕੋਈ ਵੀ।
ਹੂੰ। ਬਿਲਕੁਲ। ਬਿਲਕੁਲ।
ਅਤੇ ਹੁਣ ਸਾਰੀਆਂ ਆਸਾਂ ਤਾਂ ਇਸੇ ਤੇ ਗੱਲ 'ਤੇ ਹੁੰਦੀਆਂ ਨੇ ਨਾ ਵੀ ਜੇ ਫਸਲ ਨਿਕਲੇਗੀ ਤਾਂ ਚਲੋ ਆਹ ਵੀ ਕਰ ਲਾਂਗੇ, ਘਰ ਦਾ ਵੀ ਕਰ ਲਾਂਗੇ। ਉਹ 'ਤੇ ਜਿਹੜਾ ਠੇਕਾ ਦਿੱਤਾ ਉਹ ਵੀ ਕੋਲੋਂ ਚਲਾ ਗਿਆ ਅਤੇ ਲੋਕਾਂ ਦੇ ਹਾਲਾਤ ਲੋਕਾਂ ਦੇ ਇੱਦਾਂ ਦੇ ਨੇ।
ਬਿਲਕੁਲ ਬਿਲਕੁਲ। ਉਹ ਵੀ ਕੋਲੋਂ ਚਲਾ ਗਿਆ। ਬਿਲਕੁਲ ਜੀ।
ਇਹ ਜਿਹੜੇ ਅਤੇ ਖਾਸ ਕਰਕੇ ਕਿਰਨ ਵਾਲਾ ਜਿਹੜਾ ਨਾ ਲਗਭਗ ਸਾਡੇ ਇਲਾਕੇ ਨੂੰ ਹਰ ਵਾਰੀ ਮਾਰ ਪਾਉਂਦਾ ਹੀ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇਹਦੀ ਟਾਈਮ ਨਾਲ ਖਲਾਈ ਵਧੀਆ ਸੀਗੀ।
ਭੈਣ ਜੀ, ਜਿਸ ਤਰ੍ਹਾਂ ਪਾਣੀ ਜਦੋਂ ਤੁਹਾਡੇ ਘਰ ਆਇਆ, ਹੁਣ ਦੇ ਜਿਹੜੇ ਹਾਲਾਤ ਨੇ ਹੈ ਨਾ, ਤੁਸੀਂ ਕੀ ਸੋਚਦੇ ਹੋ? ਜਿਵੇਂ ਹੁਣ ਇਹ ਬੱਚੇ ਵੀ ਨੇ, ਘਰ ਦਾ ਜਿਹੜਾ ਤੁਹਾਡਾ ਵੈਸੇ ਕਿਵੇਂ ਚੱਲਦਾ ਗਾ, ਜਿਹੜਾ ਤੁਹਾਡਾ ਜੀਵਨ ਪਾਣੀ ਆ ਉਹ ਕਿਵੇਂ, ਖਰਚਾ ਵਗੈਰਾ, ਤੁਸੀਂ ਕੀ ਕੰਮ ਕਾਰ ਕਰਦੇ ਹੋ? ਬਾਈ ਹੁਣੀ ਤਾਂ ਕੰਮ ਨਹੀਂ ਕਰ ਸਕਦੇ ਤੁਹਾਡੇ ਪਤੀ।
ਹਾਂਜੀ ਵੀਰ ਜੀ, ਨਹੀਂ ਕਰ ਸਕਦੇ। ਸਾਡੇ ਤਾਂ ਚਲੋ ਪਿੰਡ ਦੇ ਆ, ਜੋ ਆਟਾ ਦਾਣਾ ਸਾਨੂੰ ਦੇ ਕੇ ਅਤੇ ਅਸੀਂ ਉਹਦੇ 'ਚ ਆਪਣਾ ਟਾਈਮ ਪਾਸ ਜਿਹੜਾ ਕਰਨੇ ਆ, ਕਿਉਂਕਿ ਬਾਕੀ ਭਰਾ ਚਲੋ ਆਪਣੇ ਬੱਚੇ ਆਪਣਾ ਪਰਿਵਾਰ ਸਾਂਭਦੇ ਆ, ਅਸੀਂ ਕਿਸੇ ਨੂੰ ਨਹੀਂ ਤੰਗ ਕਰ ਸਕਦੇ, ਕਿਉਂਕਿ ਅਸੀਂ ਤਾਂ ਦੁਖੀ ਹੈਗੇ ਹਾਂ, ਅਸੀਂ ਕਿਉਂ ਕਿਸੇ ਨੂੰ ਪਰੇਸ਼ਾਨ ਕਰਨਾ।
ਜੀ।
ਬਸ ਇੱਦਾਂ ਹੀ ਪਿੰਡ ਦੇ ਸਾਥ ਦਿੰਦੇ, ਆਟਾ ਦਾਣਾ ਦੇ ਜਾਂਦੇ, ਉਹਦੇ 'ਚ ਅਸੀਂ ਜਿਹੜਾ ਰੋਟੀ ਪਾਣੀ ਆਪਣਾ ਖਾਂਦੇ ਹਾਂ।
ਇਹ ਬੱਚੀ ਪੜ੍ਹਦੀ ਹੈ ਤੁਹਾਡੀ?
ਹਾਂਜੀ, ਪੜ੍ਹਦੀ ਸਰਕਾਰੀ ਸਕੂਲ।
ਅੱਛਾ।
ਹਾਂਜੀ, ਇਹਨਾਂ ਨੂੰ ਵੀ ਛੱਡਣ ਵੀ ਜਾਣਾ ਪੈਂਦਾ ਸਕੂਲ, ਲੈ ਕੇ ਵੀ ਆਉਣਾ ਪੈਂਦਾ, ਕਿਉਂਕਿ ਪਾਪਾ ਇਹਨਾਂ ਦੇ ਕੋਈ ਕੰਮ ਕਾਰ ਨਹੀਂ ਕਰ ਸਕਦੇ, ਉਹ ਤਾਂ ਮੰਜੀ 'ਤੇ ਹੀ 7 ਸਾਲ ਤੋਂ ਹੀ। ਅਤੇ ਮੇਰਾ ਤਾਂ ਕੋਈ ਵੀ ਨਹੀਂ ਹੈਗਾ ਸਹਾਰਾ, ਉਹੀ ਕਮਾਉਣ ਵਾਲੇ ਸੀ, ਉਹੀ ਮੰਜੀ 'ਤੇ ਪਏ, ਸਾਰੀ ਜ਼ਿੰਮੇਦਾਰੀਆਂ ਜਿਹੜੀ ਮੇਰੇ ਸਿਰ 'ਤੇ ਉਹ। ਅਤੇ ਪਲੀਜ਼ ਤੁਸੀਂ ਮੇਰੀ ਸਾਥ ਜ਼ਰੂਰ ਦਿਓ, ਮੇਰੀ ਹੈਲਪ ਜ਼ਰੂਰ ਕਰਵਾਇਓ ਕਿ ਸਾਨੂੰ ਕੋਈ ਉੱਚੇ ਥਾਂ 'ਤੇ ਘਰ ਬਣਾ ਕੇ ਦੇ ਦਿਓ, ਸਾਨੂੰ ਹੋਰ ਕੋਈ ਮੰਗ ਨਹੀਂ ਹੈਗੀ ਸਰਕਾਰ ਕੋਲ।
ਮਾਸਟਰ ਜੀ, ਕੀ ਹੋਣਾ ਚਾਹੀਦਾ? ਕੋਈ ਸੰਪਰਕ ਨੰਬਰ ਇਹਨਾਂ ਦਾ ਦਈਏ ਜਾਂ ਕਿੱਦਾਂ ਕਰੀਏ ਆਪਾਂ?
ਬਿਲਕੁਲ ਜੀ, ਇਹਨਾਂ ਦਾ ਸੰਪਰਕ ਨੰਬਰ ਦੇਣਾ ਚਾਹੀਦਾ, ਕਿਉਂਕਿ ਸੱਚਮੁੱਚ ਲੋੜ ਹੈ ਇਹਨਾਂ ਨੂੰ, ਬਹੁਤ ਲੋੜ ਹੈ।
ਜੀ।
ਅਤੇ ਇਸ ਕਰਕੇ ਇਹਨਾਂ ਦਾ ਜੋ ਕਹਿ ਰਹੇ ਨੇ ਜ਼ਰੂਰ ਹੋਣਾ ਚਾਹੀਦਾ। ਘਰ ਛੱਤ ਹੋਵੇਗੀ ਨਾ ਤਾਂ ਚਲੋ ਉਹਨਾਂ ਦਾ ਅੱਗੋਂ ਆਸ ਵੱਧ ਜਾਂਦੀ ਹੈ ਉੱਚੇ ਥਾਂ 'ਤੇ, ਹੈ ਨਾ।
ਬਿਲਕੁਲ ਬਿਲਕੁਲ।
ਹੁਣ ਇੱਥੇ ਤਾਂ ਉਮੀਦ ਹੀ ਕੋਈ ਨਹੀਂ, ਦੇਖੋ ਕੀ ਬਣ ਰਿਹਾ।
ਬਿਲਕੁਲ, ਬਹੁਤ ਬਹੁਤ ਜ਼ਿਆਦਾ ਨੁਕਸਾਨ ਹੋਇਆ, ਬਹੁਤ ਜ਼ਿਆਦਾ।
ਸਾਡੇ ਸਰਕਾਰ ਤੋਂ ਇਲਾਵਾ ਸਮਾਜ ਸੇਵੀ ਸੰਸਥਾਵਾਂ, ਸਾਡੇ NRI ਭਰਾਵਾਂ ਨੂੰ ਵੀ ਬੇਨਤੀ ਹੈ ਕਿ ਜ਼ਰੂਰ ਸਾਥ ਦਿਓ।
ਜੀ ਜੀ। ਦੋਸਤੋ, ਮੈਂ ਤੁਹਾਨੂੰ ਕਹਿਣਾ ਚਾਹੂੰਗਾ ਕਿ ਅਸੀਂ ਤੁਹਾਨੂੰ ਪੂਰਾ ਘਰ ਵੀ ਦਿਖਾ ਰਹੇ ਹਾਂ ਨਾਲ ਦੀ ਨਾਲ। ਜਿਹੜੇ ਹਾਲਾਤ ਇਸ ਭੈਣ ਦੇ ਘਰ ਦੇ ਨੇ, ਕੁਛ ਵੀ ਨਹੀਂ ਬਚਿਆ, ਆਲੇ ਦੁਆਲੇ ਦਾ ਸਾਰਾ ਸਮਾਨ ਟੁੱਟ ਚੁੱਕਿਆ, ਖਰਾਬ ਹੋ ਚੁੱਕਿਆ, ਗਲ ਚੁੱਕਿਆ। ਅਤੇ ਅੱਜ ਇਹ ਭੈਣ ਘਰ ਦੇ ਵਿੱਚ ਆਈ ਸੀ ਥੋੜ੍ਹੀ ਆਸ ਦੇ ਨਾਲ ਕਿ ਕੁਛ ਨਾ ਕੁਛ ਮੈਂ ਆਪਣਾ ਘਰ ਦਾ ਸਮਾਨ ਤਾਂ ਦੇਖਾਂ, ਇੱਕ ਆਸ ਹੁੰਦੀ ਹੈ ਇਨਸਾਨ ਨੂੰ, ਪਰ ਜਦੋਂ ਆਈ ਤਾਂ ਇਸ ਗਿੱਲੇ ਢੇਰਾਂ ਤੋਂ ਇਲਾਵਾ ਕੁਛ ਨਹੀਂ ਮਿਲਿਆ। ਭੈਣੇ, ਕੋਈ ਕੰਮ ਦੀ ਚੀਜ਼ ਬਚੀ ਕੁਛ ਵੀ?
ਨਹੀਂ ਵੀਰ ਜੀ, ਸਾਡਾ ਕੁਛ ਨਹੀਂ ਬਚਿਆ, ਆਹੀ ਸੀਗਾ ਸਾਡੇ ਕੋਲ, ਹੋਰ ਕੋਈ ਸਮਾਨ ਨਹੀਂ ਸੀਗਾ, ਆਹ ਵੀ ਅੰਦਰ ਹੀ ਰਹਿ ਗਿਆ, ਹੁਣ ਸਾਡੇ ਕੋਲ ਕੋਈ ਆਸ ਨਹੀਂ ਹੈਗੀ।
ਤੁਹਾਡਾ ਕੋਈ ਸੰਪਰਕ ਨੰਬਰ ਭੈਣੇ, ਜਿਹਦੇ ਨਾਲ ਤੁਹਾਡੇ ਨਾਲ ਕੋਈ ਗੱਲ ਕਰਨੀ ਚਾਹੇ, ਤੁਹਾਡੇ ਤੱਕ ਆਉਣਾ ਚਾਹੇ ਜਾਂ ਤੁਹਾਡੀ ਕੋਈ ਸਹਾਇਤਾ ਕਰਨਾ ਚਾਹੇ ਕੁਛ, ਉਹ ਨੰਬਰ ਜ਼ਰੂਰ ਬੋਲੋ।
ਜ਼ਰੂਰ ਵੀਰ ਜੀ, ਮੇਰਾ ਨੰਬਰ ਹੈ 7710374839।
ਦੁਬਾਰਾ ਫੇਰ ਬੋਲ ਦਿਓ।
ਦੋਸਤੋ, ਇਹ ਭੈਣ ਉਹਨਾਂ ਦਾ ਨੰਬਰ ਆ ਅਤੇ ਮੈਂ ਮਾਸਟਰ ਜੀ ਹੁਣੀ ਇਸੇ ਨਗਰ ਦੇ ਨੇ, ਨਾਲ ਦੇ ਨੇ, ਅਤੇ ਇਹ ਮੈਂ ਇਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਇਹ ਵੀ ਸਾਥ ਦੇ ਰਹੇ ਨੇ। ਤੁਸੀਂ ਕਿਸੇ ਵੀ ਭੈਣ ਭਾਈ ਨੇ ਸੰਪਰਕ ਕਰਨਾ ਤਾਂ ਤੁਸੀਂ ਭੈਣ ਨਾਲ ਸੰਪਰਕ ਕਰ ਸਕਦੇ ਹੋ।
ਮੈਨੂੰ ਉਮੀਦ ਹੈ ਕਿ ਭੈਣ ਦੇ ਜਿਹੜੇ ਹੰਝੂ ਹੈਗੇ ਇਹਨਾਂ ਦਾ ਮੁੱਲ ਜ਼ਰੂਰ ਉਤਰਨਾ ਚਾਹੀਦਾ, ਕਿਉਂਕਿ ਸਾਡੇ ਪੰਜਾਬੀ ਭੈਣ ਭਾਈ ਜਿਹੜੇ ਹਮੇਸ਼ਾ ਖੜ੍ਹਦੇ ਆਏ ਨੇ ਅਤੇ ਇਸ ਬੱਚੇ ਦਾ, ਇਸ ਭੈਣ ਦਾ ਜਿਹੜਾ ਉਹ ਘਰ ਦਾ ਜ਼ਰੂਰ ਹੀਲਾ ਹੋਣਾ ਚਾਹੀਦਾ। ਚੀਜ਼ਾਂ ਬਣ ਜਾਂਦੀਆਂ ਨੇ, ਉਹ ਨਾਲ ਖੜ੍ਹਨ ਵਾਲਿਆਂ ਦੇ ਨਾਲ ਬਣਦੀਆਂ ਨੇ, ਪਰ ਜੇ ਨਾਲ ਖੜ੍ਹਨ ਵਾਲੇ ਹਮੇਸ਼ਾ ਜਿਹੜੇ ਸਾਥ ਦਿੰਦੇ ਆਏ ਨੇ ਅਤੇ ਪੰਜਾਬੀਆਂ 'ਤੇ ਪੂਰਾ ਮਾਣ ਹੈ ਸਾਥ ਦੀ, ਇਹ ਇਸ ਭੈਣ ਨੂੰ ਦੁਬਾਰੇ ਨਹੀਂ ਰੋਣਾ ਪਊਗਾ, ਇੰਨੀ ਅਸੀਂ ਉਮੀਦ ਕਰਦੇ ਹਾਂ। ਅਸੀਂ ਤੁਹਾਨੂੰ ਨੰਬਰ ਇੱਕ ਵਾਰੀ ਭੈਣੇ ਫੇਰ ਬੋਲ ਦਿਓ ਤੁਸੀਂ।
ਹਾਂਜੀ ਵੀਰ ਜੀ, ਮੇਰਾ ਨੰਬਰ 7710374839।
ਅਸੀਂ ਇਹ ਨੰਬਰ ਲਿਖ ਵੀ ਰਹੇ ਹਾਂ ਅਤੇ ਤੁਸੀਂ ਇਹਨਾਂ ਨਾਲ ਸੰਪਰਕ ਜ਼ਰੂਰ ਕਰਿਓ ਕਿ ਮਾਸਟਰ ਜੀ ਕੋਈ ਇੱਦਾਂ ਦੀ ਵਿਉਂਤਬੰਦੀ ਰੱਖਿਓ ਵੀ ਇਹਨਾਂ ਦੇ ਘਰ ਦਾ ਉਸ ਤਰ੍ਹਾਂ ਹੱਲ ਹੋ ਜੇ, ਇਹਨਾਂ ਨਾਲ ਸੰਪਰਕ 'ਚ ਰਹੋ।
ਬਿਲਕੁਲ ਜੀ।
ਅਤੇ ਬਹੁਤ ਸਾਰੇ ਪੰਜਾਬੀ ਭੈਣ ਭਾਈ ਸਾਡੇ ਇਹਨਾਂ ਨਾਲ ਸੰਪਰਕ ਕਰਨਗੇ ਅਤੇ ਅਸੀਂ ਆਸ ਕਰਦੇ ਹਾਂ ਕਿ ਇਹਨਾਂ ਦਾ ਜਿਹੜਾ ਇਹ ਦੋਸਤੋ ਆਪਾਂ ਇਸ ਦੁੱਖ ਦੀ ਘੜੀ ਦੇ ਵਿੱਚ ਇਸ ਪਰਿਵਾਰ ਦਾ, ਭੈਣ ਦਾ, ਇਹ ਬੱਚਿਆਂ ਦਾ ਜ਼ਰੂਰ ਸਾਥ ਵੰਡਾਈਏ। ਉਮੀਦ ਹੈ ਤੁਸੀਂ ਜ਼ਰੂਰ ਖੜੋਗੇ। ਬਿੱਟੂ ਚੱਕ ਵਾਲਿਆਂ ਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।